ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਪੰਜਾਬ ਨਿਊਜ਼ ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਂਭੇ ਕੀਤੇ ਜਾਂਦੇ ਹੁਣ ਤੱਕ ਦੇ ਜਥੇਦਾਰਾਂ ਬਾਰੇ, ਜੋ ਹੁਣ ਪਿੱਛੇ ਜੇ ਅਹ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਕੀਤਾ ਗਿਆ ਹੈ, ਤਾਂ ਪਿੱਛੇ ਵੀ ਕਿੰਨੇ ਹੀ ਜਥੇਦਾਰਾਂ ਨੂੰ ਜੋ ਜਥੇਦਾਰੀ ਦੀ ਪੋਸਟ ਤੋਂ, ਅਹੁਦੇ ਤੋਂ ਪਾਸੇ ਕੀਤਾ ਗਿਆ। ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਇੱਕ ਅਠਾਰਾਂ ਸਾਲ ਪੁਰਾਣੀ ਅਹ, ਜਿਹੜਾ ਮਾਮਲਾ ਸੀਗਾ, ਉਹਦੀ ਸ਼ਿਕਾਇਤ ਦੇ ਆਧਾਰ ਤੇ ਕਮੇਟੀ ਬਣਾ ਕੇ ਜਿਹੜਾ ਹੈਗਾ ਪਾਸੇ ਕੀਤਾ ਗਿਆ। ਇਹਦੇ ਵਿੱਚ ਕਈ ਤਰ੍ਹਾਂ ਦਾ ਘਚੋਲਾ ਹੈਗਾ ਹੈ, ਕਿਉਂਕਿ ਸਭ ਲੋਕਾਂ ਨੂੰ, ਆਮ ਸੰਗਤ ਨੂੰ ਇਸ ਬਾਰੇ ਜਾਣਕਾਰੀ ਹੈ ਵੀ ਜੋ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਇੱਕ ਪਰਿਵਾਰ ਦੇ ਅਧੀਨ ਕੰਮ ਕਰਦੀ ਹੈ। ਅਹ ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵੀ ਉੱਨੀ ਸੌ ਨੜਿਨਵੇਂ ਵਿੱਚ ਭਾਈ ਰਣਜੀਤ ਸਿੰਘ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਲਾਂਭੇ ਕੀਤਾ ਗਿਆ, ਕਿਉਂਕਿ ਉਹਨਾਂ ਵੱਲੋਂ ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਸਾਥ ਦਿੱਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ ਨੂੰ ਸਿੱਧੇ ਰਾਹ ਚੱਲਣ ਲਈ ਕਿਹਾ ਗਿਆ, ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਗੱਲ ਬੁਰੀ ਲੱਗੀ, ਤਾਂ ਉਹਨਾਂ ਨੇ ਆਪਣੇ ਆਪ ਨੂੰ ਸਿੱਧਾ ਕਰਨ ਦੀ ਬਜਾਏ ਜਥੇਦਾਰ ਰਣਜੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਤੋਂ ਪਾਸੇ ਕਰਤਾ। ਤਾਂ ਹੁਣ ਭਾਈ ਰਣਜੀਤ ਸਿੰਘ ਜੋ ਲਗਾਤਾਰ ਉਸ ਸਮੇਂ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਤੋਂ ਬਾਅਦ ਪੱਚੀ ਛੱਬੀ ਸਾਲਾਂ ਤੋਂ ਅਹ, ਅਕਾਲੀ ਦਲ ਬਾਦਲ ਦੇ ਜਿਹੜੇ ਆਗੂ ਆ, ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਤੇ ਹੋਰਨਾਂ ਦੇ ਉਹ ਪੋਤੜੇ ਫਰੋਲ ਰਹੇ ਆ, ਕਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਮ ਕਰਦੀ ਹੈ, ਕਿਵੇਂ ਘਪਲੇ ਹੁੰਦੇ ਆ, ਇਹ ਲਗਾਤਾਰ ਉਹ ਲੋਕਾਂ ਨੂੰ, ਸੰਗਤਾਂ ਨੂੰ ਜਾਗਰੂਕ ਕਰ ਰਹੇ ਨੇ। ਤੇ ਜਿਵੇਂ ਹੁਣ ਚੋਣਾਂ ਆ ਰਹੀਆਂ ਤਾਂ ਉਹ ਚੋਣ ਮੈਦਾਨ ਵਿੱਚ ਪੂਰੀ ਤਰ੍ਹਾਂ ਸਰਗਰਮ ਦਿਸਣਗੇ, ਕਿਉਂਕਿ ਉਹ ਜਥੇਦਾਰੀ ਤੋਂ ਲਾਂਭੇ ਹੋਣ ਤੋਂ ਬਾਅਦ ਲਗਾਤਾਰ ਇਸ ਤੇ ਕੰਮ ਕਰ ਰਹੇ ਨੇ। ਉੱਨੀ ਸੌ ਨੜਿਨਵੇਂ ਤੋਂ ਬਾਅਦ ਆਪਾਂ ਆਉਣੇ ਆ ਦੋ ਹਜ਼ਾਰ ਦੋ ਚ, ਜਦੋਂ ਗਿਆਨੀ ਪੂਰਨ ਸਿੰਘ ਨੂੰ ਇੱਕ ਫੈਸਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਪਾਸੇ ਕੀਤਾ ਗਿਆ। ਗਿਆਨੀ ਪੂਰਨ ਸਿੰਘ ਨੂੰ ਪਾਸੇ ਕਰਨ ਪਿੱਛੇ ਇਹ ਕਾਰਨ ਮੰਨਿਆ ਗਿਆ ਵੀ ਉਸ ਸਮੇਂ ਬੀਬੀ ਜਗੀਰ ਕੌਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ, ਉਹਨਾਂ ਦੀ ਕਿਸੇ ਮਸਲੇ 'ਚ ਸਲਾਹ ਨਹੀਂ ਲਈ ਗਈ।
ਚਾਹੇ ਬੀਬੀ ਜਗੀਰ ਕੌਰ ਹੁਣ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਦੇ ਹੋਰ ਆਗੂਆਂ ਦੇ ਖਿਲਾਫ ਨੇ, ਪਰ ਉਸ ਸਮੇਂ ਬੀਬੀ ਜਗੀਰ ਕੌਰ ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਹੈਗਾ ਪ੍ਰਧਾਨਗੀ ਤੇ ਲਾਇਆ। ਤਾਂ ਇਹ ਫੈਸਲਾ ਜਦੋਂ ਗਿਆਨੀ ਪੂਰਨ ਸਿੰਘ ਜੋ ਜਥੇਦਾਰ ਸਾਹਿਬ ਸੀਗੇ, ਦੋ ਹਜ਼ਾਰ ਦੋ ਚ ਉਹਨਾਂ ਨੇ ਕੋਈ ਰਾਏ ਨਹੀਂ ਲਈ ਬੀਬੀ ਜਗੀਰ ਕੌਰ ਦੀ, ਤਾਂ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਪਰ ਉਹ ਬਾਹਲਾ ਕੁਝ ਕਰ ਨਹੀਂ ਸਕੇ, ਉਹ ਜਿਹੜੇ ਹੈਗੇ ਆ ਸਾਇਲੈਂਟ ਰਹੇ, ਜਿਵੇਂ ਜਥੇਦਾਰ ਰਣਜੀਤ ਸਿੰਘ ਚੱਲ ਰਹੇ ਨੇ ਉਦਾਂ ਉਹਨਾਂ ਨੇ ਕੋਈ ਵਰਕ ਨਹੀਂ ਕੀਤਾ। ਫਿਰ ਕਹਿੰਦੇ ਵੀ ਗਿਆਨੀ ਜੋਗਿੰਦਰ ਸਿੰਘ ਬਧਾਂਤੀ ਸੀਗੇ, ਜਿਨ੍ਹਾਂ ਨੂੰ ਦੋ ਹਜ਼ਾਰ ਅੱਠ ਦੇ ਵਿੱਚ ਜਥੇਦਾਰੀ ਤੋਂ ਪਾਸੇ ਕੀਤਾ ਗਿਆ, ਕਿਉਂਕਿ ਉਹ ਜੋ ਅਕਾਲੀ ਦਲ ਬਾਦਲ ਦੇ ਆਗੂਆਂ ਦੀ ਡੇਰਾ ਸਿਰਸਾ ਮੁਖੀ ਜੋ ਸੌਦਾ ਸਾਹਿਬ ਹੈ ਉਹਦੇ ਨਾਲ ਜੋ ਮਿਲਵਰਤਨ ਸੀ, ਜੋ ਉਹਦੇ ਨਾਲ ਇਕਜੁੱਟਤਾ ਸੀਗੀ ਅਕਾਲੀ ਦਲ ਬਾਦਲ ਦੀ, ਉਹ ਤੋੜਨ ਦੇ ਲਈ ਸਿੱਖੀ ਸਿਧਾਂਤ ਦੇ ਪਹਿਰਾ ਦਿੰਦੇ ਹੋਏ ਉਹਨਾਂ ਨੂੰ ਪਾਸੇ ਹੋਣਾ ਪਿਆ। ਕਿਉਂਕਿ ਜਦੋਂ ਸਿੱਖੀ ਸਿਧਾਂਤ ਤੇ ਪਹਿਰਾ ਦਿੱਤਾ ਗਿਆਨੀ ਜੋਗਿੰਦਰ ਸਿੰਘ ਬਧਾਂਤੀ ਨੇ, ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੀਏ ਜੋਗਿੰਦਰ ਸਿੰਘ ਬਧਾਂਤੀ ਨੂੰ ਜਥੇਦਾਰੀ ਤੋਂ ਪਾਸੇ ਕਰਤਾ। ਇਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਫਿਰ ਅੱਗੇ ਤੁਸੀਂ ਆ ਜਾਓ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੇ ਗਿਆਨੀ ਬਲਵੰਤ ਸਿੰਘ ਆਨੰਦਗੜ੍ਹ, ਉਹਨਾਂ ਨੂੰ ਇਸ ਕਰਕੇ ਪਾਸੇ ਕੀਤਾ ਗਿਆ ਕਿ ਉਹਨਾਂ ਨੇ ਜਿਹੜਾ ਹੈਗਾ ਮੂਲ ਨਾਨਕਸ਼ਾਹੀ ਕੈਲੰਡਰ ਹੈ ਉਹਦੇ ਹੱਕ ਦੇ ਵਿੱਚ ਸਟੈਂਡ ਲਿਆ ਸੀ। ਬਾਕੀ ਜਥੇਦਾਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਬੋਲੀ ਬੋਲਣ ਲੱਗੇ, ਪਰ ਜਿਹੜੇ ਗਿਆਨੀ ਬਲਵੰਤ ਸਿੰਘ ਸੀਗੇ ਉਹਨਾਂ ਨੇ ਨਾਨਕਸ਼ਾਹੀ ਕੈਲੰਡਰ ਸੀਗਾ ਉਹਦੇ ਪੱਖ ਸਟੈਂਡ ਲਿਆ ਸੀ। ਕੁਝ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਹੈਗਾ ਮੂਲ ਨਾਨਕਸ਼ਾਹੀ ਕੈਲੰਡਰ ਲਾਗੂ ਕੀਤਾ, ਪਰ ਜਿਵੇਂ ਆਮ ਸੰਗਤ ਜਾਂ ਵਿਦਵਾਨਾਂ ਦੇ ਕਹਿਣਾ ਵੀ ਉਹ ਆਰਐਸਐਸ ਦੇ ਕਹਿਣ ਤੇ ਉਹਨੂੰ ਰੱਦ ਕੀਤਾ ਗਿਆ, ਉਹਦਾ ਕਤਲ ਸ਼ਬਦ ਵਰਤਦੀਆਂ ਸੰਗਤਾਂ ਕਤਲ ਕਰਕੇ ਤਾਂ ਬਿਕਰਮੀ ਜਿਹੜਾ ਕੈਲੰਡਰ ਲਾਗੂ ਕੀਤਾ ਗਿਆ, ਜਿਸ ਕਰਕੇ ਹੁਣ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਇਸ ਸਾਲ ਦੋ ਵਾਰੀ ਜਨਮ ਦਿਹਾੜੇ ਪ੍ਰਕਾਸ਼ ਦਿਹਾੜੇ ਆਏ, ਕਈ ਵਾਰੀ ਕਿਵੇਂ ਆ ਰਿਹਾ, ਇਹ ਜਿਹੜਾ ਹੈਗਾ ਤਿੱਥਾਂ ਸੂਰਜਾਂ ਚੰਦਰਮਾ ਦੇ ਹਿਸਾਬ ਨਾਲ ਜਿਹੜਾ ਹੈਗਾ ਬਿਕਰਮੀ ਕੈਲੰਡਰ ਚੱਲਦਾ, ਉਹਦੇ ਨਾਲ ਗੜਬੜੀ ਹੁੰਦੀ। ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਸੀ ਉਹਦੇ ਮੁਤਾਬਕ ਫਿਕਸ ਡੇਟ ਸੀਗੀ, ਜਿਸ ਕਰਕੇ ਕਿਸੇ ਕਿਸਮ ਦੀ ਦੁਵਿਧਾ ਨਹੀਂ ਸੀ। ਪਰ ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਚੰਗਾ ਨਹੀਂ ਲੱਗਿਆ ਤਾਂ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਜ਼ਰੀਏ, ਕਮੇਟੀ ਦੇ ਜ਼ਰੀਏ ਤਾਂ ਉਹਨੂੰ ਪਾਸੇ ਕਰਤਾ। ਹੁਣ ਤੁਸੀਂ ਅੱਗੇ ਆ ਜਾਓ ਜੀ ਦੋ ਹਜ਼ਾਰ ਸਤਾਰਾਂ ਚ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਫਕਰੇ ਕੌਮ ਦਿੱਤਾ ਗਿਆ ਸੀ ਉਹਨੂੰ ਵਾਪਸ ਲਿਆ ਗਿਆ, ਉਹਨਾਂ ਨੇ ਆਪਣੇ ਚੰਡੀਗੜ੍ਹ ਕੋਠੀ 'ਚ ਅਕਾਲ ਤਖਤ ਸਾਹਿਬ ਸਮੇਤ ਸਾਰੇ ਤਖਤਾਂ ਦੇ ਜਥੇਦਾਰਾਂ ਨੂੰ ਬੁਲਾਇਆ ਮੀਟਿੰਗ ਲਈ ਤੇ ਉੱਥੇ ਕਿਹਾ ਵੀ ਤੁਸੀਂ ਭਾਈ ਸੌਦਾ ਸਾਹਿਬ ਨੂੰ ਮਾਫ ਕਰੋ। ਫਿਰ ਜੋ ਸੰਗਤ 'ਚ ਰੌਲਾ ਪਿਆ, ਇਸ਼ਤਿਹਾਰ ਵੀ ਨੱਬੇ ਨੱਬੇ ਲੱਖ ਦੇ ਜਲੰਧਰੋਂ ਛਪਦੀਆਂ ਅਖਬਾਰਾਂ ਨੂੰ ਦਿੱਤੇ ਗਏ, ਤਾਂ ਜੋ ਰੌਲਾ ਪਿਆ ਉਸ ਤੋਂ ਬਾਅਦ ਜਿਹੜਾ ਹੈਗਾ ਇਕੱਲੇ ਗਿਆਨੀ ਗੁਰਮੁਖ ਸਿੰਘ ਦੀ ਥੋੜੀ ਜ਼ਮੀਰ ਜਾਗੀ। ਉਹਨਾਂ ਨੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੰਗਤ ਨੂੰ ਦੱਸਿਆ ਵੀ ਸਾਨੂੰ ਇਸ ਕੰਮ ਦੇ ਲਈ ਪ੍ਰਕਾਸ਼ ਸਿੰਘ ਬਾਦਲ ਨੇ ਚੰਡੀਗੜ੍ਹ ਬੁਲਾਇਆ ਸੀ, ਬਾਕੀ ਚਾਰ ਜਿਹੜੇ ਜਥੇਦਾਰ ਸੀ ਉਹ ਚੁੱਪਚਾਪ ਰਹੇ, ਤਾਂ ਇਸ ਕਰਕੇ ਗਿਆਨੀ ਗੁਰਮੁਖ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਪਾਸੇ ਕੀਤਾ ਗਿਆ। ਫਿਰ ਉਹਨੂੰ ਧਮਤਾਨ ਸਾਹਿਬ ਭੇਜਿਆ ਗਿਆ ਹਰਿਆਣੇ ਚ। ਉਸ ਤੋਂ ਬਾਅਦ ਹੁਣ ਉਹ ਅਕਾਲ ਤਖਤ ਸਾਹਿਬ ਦੇ ਐਜ ਏ ਹੈੱਡ ਗ੍ਰੰਥੀ ਵਜੋਂ ਕੰਮ ਕਰ ਰਹੇ ਨੇ। ਤੇ ਹੁਣ ਸਿੱਧਾ ਆਪਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਗੱਲ ਕਰਦੇ ਹਾਂ, ਕਾਫੀ ਲੋਕਾਂ ਦਾ ਕਹਿਣਾ ਹੈ ਵੀ ਪਹਿਲਾਂ ਇਹ ਅਕਾਲੀ ਦਲ ਬਾਦਲ ਦੀ ਬੋਲੀ ਬੋਲਦੇ ਸੀਗੇ, ਪਰ ਜਦੋਂ ਹੁਣ ਪੂਰਾ ਜਿਹੜਾ ਨੈਰੇਟਿਵ ਹੈਗਾ ਅਕਾਲੀ ਦਲ ਬਾਦਲ ਦੇ ਖਿਲਾਫ ਹੋ ਗਿਆ, ਛੇ ਸੱਤ ਚੋਣਾਂ ਹਾਰ ਗਏ, ਤਾਂ ਹੁਣ ਜਿਹੜਾ ਸਾਰਾ ਮਾਹੌਲ ਸੀਗਾ ਉਹਦੇ ਕਰਕੇ ਫਿਰ ਹੈਗਾ ਅਕਾਲ ਤਖਤ ਸਾਹਿਬ ਜਥੇਦਾਰ ਤੇ ਹੋਰ ਜਥੇਦਾਰਾਂ ਨੂੰ ਅਕਾਲੀ ਦਲ ਬਾਦਲ ਦੇ ਖਿਲਾਫ ਐਕਸ਼ਨ ਲੈਣਾ ਪਿਆ, ਜਿਹਦੇ ਵਿੱਚ ਮੁੱਖ ਭੂਮਿਕਾ ਕਹਿੰਦੇ ਵੀ ਗਿਆਨੀ ਹਰਪ੍ਰੀਤ ਸਿੰਘ ਸੀ। ਭਾਵ ਜੋ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ ਗਿਆ, ਉਹਦੇ ਵਿੱਚ ਮੁੱਖ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਸੀ। ਤੇ ਸਭ ਤੋਂ ਵੱਡੀ ਸੱਟ ਪੈ ਜਿਹੜੇ ਸੁਖਬੀਰ ਸਿੰਘ ਬਾਦਲ ਨੂੰ ਲੱਗੀ, ਕਿਉਂਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਵਾਪਸ ਲਿਆ ਜਾਂਦਾ, ਇਹਦਾ ਭਾਵ ਇਹ ਹੈ ਜੋ ਪ੍ਰਕਾਸ਼ ਸਿੰਘ ਬਾਦਲ ਦੀ ਪੂਰੀ ਰਾਜਨੀਤੀ ਹੈ, ਸਰਪੰਚੀ ਤੋਂ ਲੈ ਕੇ ਮੁੱਖ ਮੰਤਰੀ ਬਣਨ ਤੱਕ, ਉਹ ਜ਼ੀਰੋ ਹੋ ਜਾਂਦੀ ਹੈ, ਕਿਉਂਕਿ ਜਿਹੜੀਆਂ ਸੇਵਾਵਾਂ ਬਦਲੇ ਤੁਹਾਨੂੰ ਕੋਈ ਮਾਨ ਸਨਮਾਨ ਦਿੱਤਾ ਜਾਂਦਾ, ਤੁਹਾਡੇ ਮਰਨ ਉਪਰੰਤ ਉਹ ਮਾਨ ਸਨਮਾਨ ਵਾਪਸ ਲਿਆ ਜਾਵੇ ਤਾਂ ਇਹਦਾ ਭਾਵ ਇਹ ਹੁੰਦਾ ਜੋ ਤੁਸੀਂ ਕੀਤਾ ਉਹ ਬਿਲਕੁਲ ਜ਼ੀਰੋ ਹੋ ਗਿਆ ਹੈ। ਇਸ ਕਰਕੇ ਉਸ ਤੋਂ ਬਾਅਦ ਇਹ ਕਹਾਣੀ ਬਣਾਈ ਗਈ, ਅਠਾਰਾਂ ਸਾਲ ਪੁਰਾਣੇ ਕੇਸ ਨੂੰ ਚੱਕਿਆ ਗਿਆ, ਸ਼ਿਕਾਇਤ ਹੋਈ, ਜਦੋਂ ਕਿ ਪਹਿਲਾਂ ਹੈੱਡ ਗ੍ਰੰਥੀ ਵਜੋਂ ਗਿਆਨੀ ਹਰਪ੍ਰੀਤ ਸਿੰਘ ਮੁਕਤਸਰ ਸਾਹਿਬ ਸੀਗੇ, ਫਿਰ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾਇਆ ਗਿਆ, ਫਿਰ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਲਾਇਆ ਗਿਆ। ਤਾਂ ਇਹਦਾ ਕੀ ਭਾਵ ਹੈ? ਉਦੋਂ ਕੀ ਐਸਜੀਪੀਸੀ ਨੇ ਉਹਨਾਂ ਦੀ ਫਾਈਲ ਨਹੀਂ ਚੈੱਕ ਕੀਤੀ, ਕੀ ਕਾਰਨ ਸੀਗੇ? ਤਾਂ ਹੁਣ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਕਮੇ ਮੈਂਬਰੀ ਕਮੇਟੀ ਦੀ ਪ੍ਰਧਾਨਗੀ ਕਰਦਿਆਂ ਕੋਈ ਭਰਤੀ ਸ਼ੁਰੂ ਨਹੀਂ ਕੀਤੀ, ਪਰ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਤੋਂ ਹਟਾਉਣਾ ਸੀ ਤੇ ਉਹਨਾਂ ਨੇ ਸਪੈਸ਼ਲ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਪਦ ਤੋਂ ਹਟਾਇਆ ਗਿਆ। ਇਸ ਕਰਕੇ ਇਹ ਆਪਾਂ ਗੱਲਬਾਤ ਕੀਤੀ ਹੈ ਵੀ ਜੋ ਜੋ ਵੀ ਪ੍ਰਕਾਸ਼ ਸਿੰਘ ਬਾਦਲ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਖਿਲਾਫ ਬੋਲਦਾ ਰਿਹਾ, ਭਾਵ ਜੇ ਸੱਚ ਤੇ ਪਹਿਰਾ ਦਿੰਦੇ ਰਹੇ ਜੋ ਵੀ ਜਥੇਦਾਰ, ਉਹਨਾਂ ਨੂੰ ਹਮੇਸ਼ਾ ਪਾਸੇ ਕਰ ਦਿੱਤਾ ਗਿਆ। ਇਹ ਕੋਈ ਪਹਿਲੀ ਗੱਲ ਨਹੀਂ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜਾ ਹੈ ਖਿਲਾਫ ਇਸ ਤਰ੍ਹਾਂ ਐਕਸ਼ਨ ਹੋਇਆ। ਭਾਈ ਰਣਜੀਤ ਸਿੰਘ ਡਟੇ ਹੋਏ ਨੇ, ਉਸੇ ਤਰ੍ਹਾਂ ਹੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਉਹ ਇਹ ਮੈਦਾਨ 'ਚ ਡਟ ਗਏ ਨੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੈਗਾ ਉਹ ਕਾਫੀ ਕਰੜੇ ਸ਼ਬਦ ਵਰਤੇ ਨੇ। ਉਹਨਾਂ ਨੇ ਕਿਹਾ ਸੀ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾਂ ਮਾਰ ਰਹੇ ਨੇ ਤੇ ਕੋਈ ਬਚਿੱਤਰ ਸਿੰਘ ਆਵੇਗਾ ਜੋ ਇਹ ਛੇ ਸੱਤ ਤਵੀਆਂ ਹੈਗੀਆਂ ਇਸ ਨੂੰ ਚੀਰ ਦੇਵੇਗਾ। ਉਹਨਾਂ ਨੇ ਹੁਣ ਇਹ ਜਿਹੜਾ ਹੈਗਾ ਸਰਗਰਮੀ ਦਾ ਰਾਹ ਫੜ ਲਿਆ। ਸਮੇਂ 'ਚ ਜਿਹੜਾ ਹੈਗਾ ਪੰਜਾਬ ਦੀ ਸਿਆਸਤ, ਅਕਾਲੀ ਸਿਆਸਤ, ਪੰਥਕ ਸਿਆਸਤ ਕਿਹੜੇ ਕਰਵਟ ਬੈਠੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।